ਐਸਡੀਐਮ ਸਾਹਿਬ, ਇਹਨਾਂ ਨੇ ਰੱਖਿਓ ਦੱਲੇ।
ਬਿਲਕੁਲ ਸਰ, ਹੈਗੇ।
ਇਹ ਕੋਈ ਤਰੀਕਾ ਕਹਿੰਦਾ ਮਤਲਬ ਤੁਸੀਂ ਸਿੱਧੀ ਇਹ ਕਿਉਂ ਨਹੀਂ ਪੁੱਛਦੇ ਜਦੋਂ ਪਤਾ ਇਹਨਾਂ ਨੂੰ ਬਾਹਰ ਸੌਦੇ ਕਰਦੇ ਲੋਕ ਇਹਨਾਂ ਦੇ ਨਾਂ ਤੋਂ?
ਬਿਲਕੁਲ ਸਰ।
ਮੈਂ ਨਹੀਂ ਕਹਿੰਦਾ ਇਹ ਇਹਨਾਂ ਦੇ ਨਾਂ ਤੇ ਕੋਈ ਸੌਦਾ ਕਰਦਾ।
ਹਾਂਜੀ ਹਾਂਜੀ।
ਇਹਨਾਂ ਦੀ ਡਿਊਟੀ ਤਾਂ ਬਣਦੀ ਹਰ ਇੱਕ ਬੰਦੇ ਨੂੰ ਪੁੱਛੋ, ਤੂੰ ਪੈਸੇ ਤਾਂ ਨਹੀਂ ਬਾਹਰ ਦੇ ਕੇ ਆਇਆ?
ਨਹੀਂ ਸਰ, ਜਨਰਲ ਪਬਲਿਕ ਨੂੰ ਵੀ ਨਾ ਦੱਸਣਾ ਚਾਹੀਦਾ ਆ। ਦੇਖੋ, ਮੈਂ ਡੀਸੀ ਸਾਹਿਬ ਬੈਠੇ ਆ, ਮੈਂ ਬੈਠਾ ਸਰ।
ਦੱਸੇ ਮੈਂ ਦੱਸਣੇ ਆਇਆ ਜੀ, ਦੱਸਣੇ ਆਇਆ ਜੀ। ਮੈਂ ਦੱਸਦਾ, ਡੀਟੀਸੀ, ਸੁਣ ਲਓ ਮੇਰੀ ਗੱਲ, ਡੀਟੀਸੀ ਦੀ ਰਜਿਸਟਰੀ ਹੋਈ ਹੈ ਔਰ ਡੀਟੀਸੀ ਤੋਂ ਪੈਸੇ ਲੈ ਗਏ।
ਨਹੀਂ।
ਇਹ ਉਹ ਜ- ਜਦੋਂ ਮੈਂ ਉਹ ਰਜਿਸਟਰੀ ਕਢਾ ਲਈ ਨਾ, ਉਹ ਉਹ ਸੁਧੀ ਗਲਤ ਰਜਿਸਟਰੀ ਕਰ ਗਿਆ ਬੰਦਾ। ਕਹਿੰਦਾ ਮਤਲਬ ਅਸੀਂ ਫੇਰ ਕਹਿੰਦੇ ਚਲੋ ਯਾਰ ਵੀ ਕੋਈ ਮਾੜੀ ਮੋਟੀ ਕੋਈ ਇਨਸਾਫ ਦਿਓ ਲੋਕਾਂ ਨੂੰ।
ਹਾਂਜੀ ਹਾਂਜੀ। ਤਾਂ ਹੀ ਸਰ ਹੁਣ ਗਵਰਨਮੈਂਟ ਨੇ ਇਹੀ ਕਹਿਤਾ।
ਨਹੀਂ ਜੀ, ਇਹ ਤਾਂ ਅਸੀਂ ਇਹ ਤੁਸੀਂ ਇਹ ਦੇਖੋ, ਮੈਂ ਕਦੀ ਇੰਟਰਫੇਅਰ ਕਰਨੀ ਆਉਂਦਾ, ਮੈਂ ਕਦੀ ਨਹੀਂ ਆਉਂਦਾ ਦਫ਼ਤਰ, ਮੈਂ ਤੁਹਾਡੇ ਕੰਮਾਂ 'ਚ ਕਦੀ ਇੰਟਰਫੇਅਰ ਨਹੀਂ ਕਰਦਾ, ਪਰ ਜਦੋਂ ਪਾਣੀ ਸਿਰ ਤੋਂ ਲੰਘ ਗਿਆ, ਅੱਜ ਮੈਨੂੰ ਮੈਨੂੰ ਆਉਣਾ ਪੈ ਜਾਏ, ਕਿਉਂ ਆਉਣਾ ਪਵੇ ਮੈਨੂੰ?
ਹਾਂਜੀ ਹਾਂਜੀ, ਬਿਲਕੁਲ ਸਰ। ਹਾਂਜੀ ਹਾਂਜੀ। ਨਹੀਂ ਸਰ, ਇਹ ਤਾਂ ਹੈ, ਗਲਤ ਹੈ।
ਤੇ ਇੰਨੀ ਹਨੇਰਗਰਦੀ ਤਾਂ ਕਦੀ ਵੀ ਨਹੀਂ ਹੋਈ ਜੀ। ਜਿਹੜੇ ਕਹਿੰਦੇ ਵੀ ਅਸੀਂ ਕਰਪਸ਼ਨ ਟੋਲਰੇਟ ਨਹੀਂ ਕਰਦੇ, ਉੱਥੇ ਮੈਕਸਿਮਮ ਕਰਪਸ਼ਨ ਹੋ ਰਹੀ ਹੈ ਇਸ ਵੇਲੇ।
ਭਾਜੀ, ਬੱਬਾ ਹੈ ਸ਼ਾਇਦ, ਬੱਬਾ।
ਕੋਈ ਹੋਵੇ ਜੀ, ਉਹਨੂੰ ਜਿਹੜਾ ਵੀ ਹੈ ਉਹਨੂੰ ਚੁੱਕ ਕੇ ਅੰਦਰ ਕਰਾਓ। ਚਾਰ ਸੌ ਵੀਹ ਦੇ ਕਿ ਹੁਣੇ ਹੀ ਤੁਸੀਂ ਉਹਨੂੰ ਡੀਸੀ ਨੂੰ ਉਹਨੂੰ ਲਿਖੋ, ਉਹਨੂੰ ਐਸਐਸਪੀ ਨੂੰ ਵੀ ਲਿਖੋ, ਇਸ ਆਧਾਰ ਤੇ ਉਹਨੂੰ ਕਰੋ, ਉਹ ਉਹ ਐਕਸਪਲੇਨੇਸ਼ਨ ਦੇਵੇ ਆਪਣੀ।
ਮੈਂ
ਨਾਲ ਜੀ ਇਹਨੂੰ ਪ- ਇਹਨੂੰ ਕ- ਦੁਆ ਕਰੋ ਜੀ। ਨੌ ਵਜੇ ਤੁਹਾਡੀ ਡਿਊਟੀ ਹੈ, ਜਦੋਂ ਆਉਣਾ ਨੌ ਵਜੇ ਤੁਹਾਡਾ ਆਉਣਾ ਡਿਊਟੀ ਹੈ।
ਮੈਂ ਸਰ ਆਉਣਾ ਜੀ, ਮੈਂ ਨਹੀਂ ਲੇਟ ਆਉਂਦਾ ਜੀ।
ਮੈਂ ਕਿਹਾ ਜੀ, ਮੈਂ ਪਰਸੋਂ ਮੇਰੇ ਕੋਲ ਬੰਦੇ ਦਾ ਨੰਬਰ ਵੀ ਦਵਾਇਆ ਸੇਵਾ, ਤਿੰਨ ਵਜੇ ਤੱਕ ਉਹਨੂੰ ਕਿਸੇ ਨੇ ਪੁੱਛਿਆ ਨਹੀਂ, ਹਾ ਹਾ ਕਰ ਮਜੇ। ਫਿਰ ਉਹਦਾ ਮੈਨੂੰ ਫੋਨ ਆਇਆ ਵੀ ਤੁਸੀਂ ਇੱਥੇ ਦੇ ਇਲਾਕੇ ਦੇ ਐਮਐਲਏ ਹੋ। ਉਹ ਪਟਿਆਲੇ ਤੋਂ ਰਜਿਸਟਰੀ ਕਰਾਉਣ ਆਇਆ ਸੀ ਬੰਦਾ। ਮੈਂ ਮੈਂ ਨੰਬਰ ਰਿਪੀਟ ਕਰ ਲਿਆ ਉਹਦਾ।
ਮੈਂ ਤਾਂ ਸਰ ਪੂਰੇ ਦਸ ਵਜੇ ਤੋਂ ਪਹਿਲਾਂ ਪਹਿਲਾਂ ਆਉਣਾ ਸਰ, ਚਾਹੇ ਮੇਰੇ ਚੈੱਕ ਕਰ ਲਓ ਜੀ ਰਿਕਾਰਡ।
ਆ ਆ ਤਾਂ ਤੁਹਾਡਾ ਹੀ ਆ, ਤੁਹਾਡਾ ਹੀ ਕਾਰਾ ਨਾ, ਅੱਸੀ ਲੱਖ ਦਾ ਕਾਰਾ ਤੁਹਾਡਾ ਹੀ ਆ।
ਨਹੀਂ
ਜਿਹੜਾ ਪਤਾ ਸਾਨੂੰ, ਜਿਹੜਾ ਪਤਾ ਲੱਗਿਆ, ਕਿੰਨੀਆਂ ਕੁ ਰਜਿਸਟਰੀਆਂ ਕੀਤੀਆਂ ਤੁਸੀਂ?
ਨਹੀਂ, ਰਿਸ਼ਤੇ ਸਰ ਮਤਲਬ ਮੈਂ ਤਾਂ ਲਗਭਗ ਪੰਦਰਾਂ ਵੀਹ ਹੋ ਜਾਂਦੀ ਜੀ।
ਕਿੰਨੀਆਂ ਕੀਤੀਆਂ ਗਾ ਤੁਸੀਂ? ਤੇ ਪੰਦਰਾਂ ਵੀ ਚਾਰ ਚ ਤਾਂ ਜਿਹੜੀ ਚਾਰ ਸਾਨੂੰ ਪਤਾ, ਚਾਰਾਂ ਨੇ ਵੀਹ ਵੀਹ ਹਜ਼ਾਰ ਰੁਪਏ ਦਿੱਤਾ।
ਆ ਆ ਸਰ ਦੇਖੋ, ਇਹ ਮੈਂ ਡੀ ਨੂੰ ਮਤਲਬ ਭੇਜਿਆ ਸੀ।
ਕੀ ਹੈ ਇਹ? ਦੱਸੋ ਤੁਸੀਂ ਕੀ ਲਿਖਿਆ? ਕੋਈ ਲਿਖਿਆ ਵੀ ਤੇ ਐਕਸ਼ਨ ਕੀਤਾ ਜਾਵੇ? ਤੁਸੀਂ ਇਹ ਲਿਖਿਆ ਕੋਈ ਵਿਜੀਲੈਂਸ ਜਾਂ ਕਿਸੇ ਦੀ ਇਨਕੁਆਇਰੀ ਲਈ ਜਾਂ ਪੁਲਿਸ ਦੂਏ ਦੀ ਇਨਕੁਆਇਰੀ ਲਿਖਿਆ ਹੈ?
ਇੱਥੇ ਸਰ ਐਫ ਆਈ ਆਰ ਦਾ।
ਮੈਂ ਤਾਂ ਸਰ
ਤੁਸੀਂ ਮੈਨ- ਮੈਨੂੰ ਨਹੀਂ ਪਤਾ, ਮੈਂ ਪੜ੍ਹ ਤਾਂ ਲਊਂਗਾ ਹੀ। ਕੀ ਤੁਸੀਂ ਰਿਕਮੈਂਡੇਸ਼ਨ ਦਿੱਤੀਆਂ ਕਿ ਇਹਦੇ ਤੇ ਵਿਜੀਲੈਂਸ ਕੇਸ ਜਾਂ ਪੁਲਿਸ ਦੀ ਚਾਰ ਸੌ ਵੀਹ ਲੱਗੇ ਜਾਂ ਕੁਛ ਇਦਾਂ ਦਾ ਇਹ 'ਚ ਰਿਕਮੈਂਡ ਕੀਤਾ ਤੁਸੀਂ?
ਨਹੀਂ, ਮੈਂ ਤਾਂ ਸਰ ਇਨਫੋਰਮੇਸ਼ਨ ਪੁੱਛਦੀ ਸਰ।
ਤੁਸੀਂ ਅਫਸਰ ਹੋ, ਅਫਸਰ ਕਿਉਂ ਕਹਿੰਦਾ ਮਤਲਬ ਦੇਖੋ, ਤੁਸੀਂ ਸਿਆਣੇ ਬਿਆਣੇ ਹੋ। ਕੋਈ ਬੰਦਾ ਤੁਹਾਨੂੰ ਕਹਿੰਦਾ ਮਤਲਬ ਉਹ ਤਾਂ ਤੁਹਾਨੂੰ ਮੈਂ ਦੱਸਦਾ, ਉਹ ਤਾਂ ਮੈਂ ਦੱਸਦਾ, ਜੇ ਮੈਂ ਤੁਹਾਨੂੰ ਨਾ ਦੱਸਦਾ ਤਾਂ ਤੁਸੀਂ ਤੁਸੀਂ ਵੀ ਤਾਂ ਨਾਲ ਹੀ ਕਹਿੰਦਾ ਮਤਲਬ ਮਿਲੀ ਭੁਗਤ ਤੁਹਾਡੀ ਸੀ।
ਉਹ ਤਾਂ ਮੈਂ, ਤੁਸੀਂ ਨਹੀਂ ਦੱਸਿਆ ਮੈਨੂੰ, ਮੈਂ ਤੁਹਾਨੂੰ ਦੱਸਿਆ ਵੀ ਤੁਹਾਡੇ ਕੋਲ ਅੱਜ ਇੱਕ ਰਜਿਸਟਰੀ ਹੋਈ ਹੈ ਜਿਹਦੇ ਵਿੱਚ ਬੰਦਾ ਜਿਹੜਾ ਖੜਿਆ ਉਹ ਮਰਿਆ ਆ।
ਹਾਂਜੀ।
ਮੈਂ ਹੋ ਸਕਦਾ ਮੈਨੂੰ ਨਾ ਪਤਾ ਹੋਵੇ, ਤੁਹਾਡੀ ਡਿਊਟੀ ਸੀ ਤੁਸੀਂ ਉਹਨੂੰ ਕਨਫਰਮ ਕਰਦੇ, ਕਨਫਰਮ ਕਰਕੇ ਉਹਦੇ ਤੇ ਜੇ ਉਹ ਜਾਲੀ ਸੀ ਤਾਂ ਉਹਦੇ ਤੇ ਐਕਸ਼ਨ ਲੈਂਦੇ।
ਠੀਕ ਹੈ।
ਇਹ ਤੁਹਾਡੀ ਡਿਊਟੀ ਕਿ ਮੇਰੀ ਡਿਊਟੀ ਹੈ?
ਠੀਕ ਹੈ।
ਤੁਸੀਂ ਦੱਸੋ। ਮੈਂ ਮੈਂ ਹੋ ਸਕਦਾ ਮੈਨੂੰ ਕਿਸੇ ਨੇ ਉੱਦਾਂ ਇਨਫੋਰਮੇਸ਼ਨ ਗਲਤ ਦਿੱਤੀ, ਪਰ ਮੇਰੀ ਡਿਊਟੀ ਹੈ ਨੁਮਾਇੰਦਾ ਹੋਣ ਦੇ ਨਾਤੇ ਕਿ ਮੈਂ ਤੁਹਾਨੂੰ ਸੱਚ ਦੱਸਾਂ ਵੀ ਆਹ ਮੇਰੇ ਕੋਲ ਇਨਫੋਰਮੇਸ਼ਨ ਆਈ ਹੈ ਵੀ ਇੱਕ ਬੰਦਾ ਤੁਹਾਡੇ ਤੋਂ ਰਜਿਸਟਰੀ ਕਰਾ ਗਿਆ, ਉਹ ਬੰਦਾ ਜਿਹੜਾ ਖੜਾ ਕੀਤਾ ਗਿਆ ਉਹ ਉਹ ਮਰੇ ਹੋਏ ਬੰਦੇ ਦੀ ਥਾਂ ਤੇ ਖੜਾ ਹੋਇਆ।
ਹਾਂਜੀ ਹਾਂਜੀ ਹਾਂਜੀ।
ਇਹ ਹੀ ਦੱਸਿਆ ਮੈਂ। ਹੋ ਸਕਦਾ ਜਿਹੜੀ ਮੈਨੂੰ ਇਨਫੋਰਮੇਸ਼ਨ ਮੇਰੀ ਗਲਤ ਹੋਵੇ, ਮੈਂ ਕੋਈ ਕੋਈ ਅਥਾਰਟੀ ਨਹੀਂ ਜਿਹੜਾ ਮੈਂ ਕੋਈ ਇਨਕੁਆਇਰੀ ਕਰ ਸਕਾਂ। ਤੁਸੀਂ ਅਥਾਰਟੀ ਵਿੱਚ ਇਨਵੋਲਵ ਹੋਏ, ਤੁਹਾਡੀ ਡਿਊਟੀ ਬਣਦੀ ਵੀ ਉਹਨੂੰ ਉਹਨੂੰ ਉਹਦੀ ਤਹਿ ਤੱਕ ਜਾਂਦੇ ਵੀ ਕਿਸ ਬੰਦੇ ਨੇ ਤੁਹਾਡੇ ਤੋਂ ਗ- ਗਲਤ ਗਲਤ ਕਰਾਈ, ਤੁਸੀਂ ਉਹ ਤੇ ਐਕਸ਼ਨ ਲੈਤਾ।
ਸਰ, ਮੈਂ ਕਾਰਵਾਈ ਕਰ ਕਾਰਵਾਈ ਕਰਨ ਲਈ ਲਿਖਿਆ ਜੀ ਉਹਦੇ ਉੱਤੇ।
ਸਰ, ਮੈਨੂੰ ਦੱਸਣਾ ਪੈ ਰਿਹਾ ਕਿ ਬ- ਬਦਨਾਮੀ ਵਿਧਾਇਕ ਨੂੰ ਮਿਲਦੀ ਹੈ।
ਉਹ ਤਾਂ ਸੇਮ ਸੇਮ ਡੇ ਹੀ ਇੰਤਕਾਲ ਚੜ੍ਹ ਗਿਆ ਜੀ।
ਪਤਾ ਨਹੀਂ ਪਤਾ ਨਹੀਂ ਵਿਧਾਇਕ ਇਸ ਮਹੀਨਾ ਰਹਿ ਰਿਹਾ।
ਉਸ ਦਿਨ ਉਸ ਦਿਨ ਸੇਮ ਡੇ ਇੰਤਕਾਲ ਚੜ੍ਹ ਗਿਆ।
ਦੇਖੋ, ਇਹ ਬੜੀ ਵੱਡੀ ਹੋਈ ਆ।
ਉਹਦਾ ਦਸ ਦਸ ਦਿਨ ਲੱਗ ਜਾਂਦੇ ਆ।
ਦੇਖੋ, ਮੈਨੂੰ ਮੈਨੂੰ ਨਹੀਂ ਮੇਰੀ ਬਦਨਾਮੀ ਹੋਵੇ, ਮੇਰੀ ਕੋਈ ਚਿੰਤਾ ਨਹੀਂ ਮੈਨੂੰ। ਮੇਰਾ ਕੰਮ ਡਿਫਰੈਂਟ ਆ, ਹਨਾ? ਮੇਰਾ ਕੰਮ, ਮੈਨੂੰ ਨਹੀਂ ਇਸ ਗੱਲ ਦੀ ਚਿੰਤਾ ਕਿ ਮੈਨੂੰ ਕੋਈ ਬ- ਵੀ ਕਰੇ ਵੀ ਡਾਕਟਰ ਸੁੱਖੀ ਪੈਸੇ ਲੈਂਦਾ। ਮੇਰੀ ਕੋਈ ਪ੍ਰੋਬਲਮ ਨਹੀਂ, ਨਾ ਮੈਂ ਇਸ ਗੱਲ ਦਾ ਜਵਾਬ ਦਿੰਦਾ ਕਦੀ। ਪਰ ਇਹ ਮੈਂ ਨਹੀਂ ਹੋਣ ਦੇਣਾ। ਅੱਜ ਤੋਂ ਬਾਅਦ ਮੈਂ ਹੋਣ ਨਹੀਂ ਦੇਣਾ। ਇਹ ਤੇ ਕੰਮ ਕਰਨਾ ਕਰੋ, ਨਹੀਂ ਕਰਨਾ ਨਾ ਕਰੋ। ਮੈਂ ਕਹਿੰਦਾ ਮਤਲਬ ਇਹ ਮੁਫਤ ਦਾ ਜਿਹੜਾ ਨਾ ਇਹ ਧੰਦਾ ਜਿਹੜਾ ਚੱਲਿਆ ਹੈ, ਇਹ ਮੈਂ ਬੰਦ ਕਰਾਉਣਾ, ਜੋ ਮਰਜ਼ੀ ਹੋਵੇ।
ਸਰ, ਮੈਂ ਉੱਥੇ ਡੀ ਸਾਹਿਬ ਨੂੰ ਪਰਸਨਲੀ ਮਿਲ ਕੇ ਦੁਬਾਰਾ ਕੰਮ
ਚਲੋ ਜੀ, ਇਹ ਤਾਂ ਹੁਣ ਇਹਨਾਂ ਨੂੰ ਤੁਸੀਂ ਐਸਡੀਐਮ ਸਾਹਿਬ ਤੋਂ ਐਸਡੀਐਮ ਸਾਹਿਬ ਆ ਗਏ, ਹੁਣ ਇਹਨਾਂ ਨੂੰ ਦਿਓ। ਮੈਨੂੰ ਕੀ ਦੇਣਾ? ਮੈਂ ਤਾਂ ਇਹ ਤਾਂ ਮੈਂ ਤਾਂ ਪੁੱਛੂੰਗਾ ਨਾ, ਜੇ ਤੁਸੀਂ ਐਕਸ਼ਨ ਨਹੀਂ ਕੀਤਾ। ਕਿੰਨਾ ਦਿਨ, ਵੀਹ ਦਿਨ ਹੋ ਗਏ ਇਹਨੂੰ, ਪੰਦਰਾਂ ਦਿਨ, ਕਿੰਨੇ ਦਿਨ ਹੋ ਗਏ?
ਮੈਂ ਉਹਨਾਂ ਬਾਰੇ ਲਿਖਤਾ ਜੀ ਸਰ ਉੱਥੇ।
ਕੀ ਕਹਿੰਦਾ ਮੈਂ ਲਿਖਣਾ ਤੁਹਾਡਾ, ਤੁਸੀਂ ਕਿਉਂ ਨਹੀਂ ਉਹਨੂੰ ਫੋਲੋ ਕੀਤਾ? ਮੈਂ ਤਾਂ ਇਹ ਗੱਲ ਕਹਿਣਾ, ਫੋਲੋ ਕਰਨਾ ਤੁਹਾਡੀ ਡਿਊਟੀ ਬਣਦੀ ਸੀ। ਇੱਦਾਂ ਤਾਂ ਕੋਈ ਬੰਦਾ ਇਹ ਮੇਰੀ ਪ੍ਰਾਪਰਟੀ ਕੋਈ ਵੇਚ ਜਾਊਗਾ ਖੜ ਕੇ।
ਸਰ, ਇਹਦੇ ਵਿੱਚ ਉਹ ਕਰ ਇਹਦੇ ਵਿੱਚ ਸਾਨੂੰ ਇੱਕ ਰਿਕੁਐਸਟ ਹੈ, ਤੁਸੀਂ ਇੱਥੇ ਹੀ ਐਸਐਚਓ ਸਿਟੀ ਕੋ ਐਫ ਆਈ ਆਰ ਦਰਜ ਕਰਾ ਸਕਦੇ ਹੋ ਉਹ ਗਵਾਹਾਂ ਦੇ ਖਿਲਾਫ ਜਿਨ੍ਹਾਂ ਨੇ ਉਹਦੀ ਸ਼ਨਾਖਤ ਕੀਤੀ ਹੈ ਮਰੇ ਹੋਏ ਬੰਦੇ ਦੀ।
ਠੀਕ ਹੈ।
ਇਹ ਜ਼ਰੂਰੀ ਨਹੀਂ ਹੈ ਵੀ ਡੀ ਸਾਹਿਬ ਨੇ ਕਰਨਾ, ਕਿਉਂਕਿ ਤੁਸੀਂ ਤੁਹਾਡੇ ਜੁਰਿਸਡਿਕਸ਼ਨ ਆਪਣੀ ਇਹ ਪੈਂਦੀ, ਇੱਥੇ ਪ- ਪਰਚਾ ਕਰਾਓ ਨਾ, ਇੱਥੇ ਡੀਐਸਪੀ ਨੂੰ ਲਿਖ ਦਿੰਦਾ। ਤੁਸੀਂ ਤਹਿਸੀਲਦਾਰ ਵੱਲੋਂ ਐਸ ਤਹਿਸੀਲਦਾਰ ਡੀਐਸਪੀ ਨੂੰ ਲਿਖੋ, ਡੀਐਸਪੀ ਪਰਚਾ ਦਰਜ ਕਰੇਗਾ ਐਫ ਆਈ ਆਰ ਚਾਰ ਸੌ ਵੀਹ ਦਾ।
ਠੀਕ ਹੈ। ਠੀਕ ਹੈ।